ਹਾਂਜੀ, ਕਿੱਦਾਂ ਜੀ ਸਾਰੇ? ਲਓ ਜੀ, ਆਪਣੇ ਕੋਲੇ ਆਇਆ ਹੋਇਆ ਸੀਗਾ ਛੋਟਾ ਸੰਦੂਖ ਤੇ ਆਪਾਂ ਲੱਗਿਆ ਜੀ ਛੋਟੇ ਸੰਦੂਖ ਨੂੰ ਤਿਆਰ ਕਰਨ। ਸਾਰੀ ਇਹਦੀ ਮੱਲ੍ਹਮ ਪੱਟੀ ਕਰਕੇ, ਰਗੜਾਈ ਕਰਕੇ ਜੀ ਆਪਾਂ ਅੱਜ ਕੀਤਾ ਜੀ ਇਹਨੂੰ ਬਰਾਊਨ ਰੰਗ। ਬਰਾਊਨ ਰੰਗ ਦੇ ਬਾਅਦ ਚੋਂ ਆਪਾਂ ਕਰਾਂਗੇ ਜੀ ਇਹਨੂੰ ਪਾਲਿਸ਼। ਪਾਲਿਸ਼ ਕਰਨ ਦੇ ਬਾਅਦ ਚੋਂ ਇਹਦੀ ਬਣਦੀ ਕਾਰਵਾਈ, ਜੋ ਕਿ ਡੈਕੋਰੇਸ਼ਨ ਕਹਿੰਦੇ ਹੁੰਦੇ ਆ ਨਾ, ਸੁਰਖੀ ਬਿੰਦੀ, ਤੇ ਆਪਾਂ ਉਹ ਕਰਾਂਗੇ ਜੀ ਇਹਦੀ। ਤੇ ਉਹਦੇ ਕਰਨ ਦੇ ਬਾਅਦ ਚੋਂ ਇੱਕ ਲਾਸਟ ਇਹਦੀ ਸ਼ਾਰਟ ਵੀਡੀਓ ਫੇਰ ਪਾਵਾਂਗੇ ਜੀ। ਤੁਸੀਂ ਵੀ ਆਪਣਾ ਸੰਦੂਖ ਕਰਨਾ ਜੀ ਤਿਆਰ, ਕਰਵਾਉਣਾ ਤਿਆਰ, ਸਾਡੇ ਨਾਲ ਕਰ ਲਓ ਸੰਪਰਕ। ਸਾਡਾ ਨੰਬਰ ਹੈਗਾ ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਪਿੰਡ ਹੈਗਾ ਜੋਧਾਂ ਜੀ ਤੇ ਜ਼ਿਲ੍ਹਾ ਹੈਗਾ ਜੀ ਲੁਧਿਆਣਾ। ਸੁਖਜਿੰਦਰ ਸਿੰਘ ਉੱਬੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ। ਆਪਣੇ ਸੰਦੂਖ ਤਿਆਰ ਕਰਵਾਓ ਜੀ। ਅਗਰ ਤੁਸੀਂ ਆਪਣੇ ਸੰਦੂਖ ਨੂੰ ਨਵਾਂ ਪਿੱਤਲ ਲਵਾਉਣਾ, ਨਵਾਂ ਪਿੱਤਲ ਲਵਾ ਸਕਦੇ ਹੋ। ਅਗਰ ਤੁਸੀਂ ਤੁਹਾਡੇ ਸੰਦੂਖ ਦਾ ਪਿੱਤਲ ਕਾਲਾ ਹੋਇਆ ਆ, ਤੁਸੀਂ ਉਸੇ ਨੂੰ ਹੀ ਚਮਕਾਉਣਾ, ਤਾਂ ਤੁਹਾਡੇ ਉਸੇ ਸੰਦੂਖ ਦੇ ਕਾਲੇ ਪਿੱਤਲ ਨੂੰ ਆਪਾਂ ਪੂਰਾ ਚਮਕਾ ਕੇ ਦੇਵਾਂਗੇ ਜੀ। ਤੇ ਐਡਰੈਸ ਆਪਣਾ ਹੈਗਾ ਜੀ ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ, ਨਾਰੰਗਵਾਲ ਰੋਡ ਜੀ, ਬੱਲੋਵਾਲ ਚੌਂਕ। ਸੁਖਜਿੰਦਰ ਸਿੰਘ ਉੱਬੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ। ਆਪਣੇ ਸੰਦੂਖ ਤੁਸੀਂ ਸਾਡੇ ਕੋਲੋਂ ਤਿਆਰ ਕਰਵਾ ਸਕਦੇ ਹੋ ਜੀ।